ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ, ਜਲ ਤੋਪਾਂ ਦੀ ਵਰਤੋਂ ਕਰਨ ਦਾ ਵਿਰੋਧ ਪੰਜਾਬ ਦੇ ਵਿੱਚ ਦਿਖਾਈ ਦੇ ਰਿਹਾ ਹੈ। ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਰੇਲ ਮਾਰਗ ਕੀਤਾ ਗਿਆ ਜਾਮ। ਕਿਸਾਨਾਂ ਦੇ ਵਿਰੋਧ ਦੇ ਦਰਮਿਆਨ ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਵੱਡਾ ਐਲਾਨ ਕੀਤਾ ਸੀ। ਉੱਥੇ ਹੀ ਪੰਜਾਬ ਭਰ ਦੇ ਵਿੱਚ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰੇਲ ਪਟੜੀਆਂ ਜਾਮ ਰਹੀਆਂ ਨੇ ਅਤੇ ਇਸ ਦੇ ਨਾਲ ਹੀ ਸ਼ਾਮ ਪੰਜ ਵਜੇ ਚੰਡੀਗੜ੍ਹ ਦੇ ਵਿੱਚ ਕੇਂਦਰ ਸਰਕਾਰ ਦੇ ਤਿੰਨ ਮੰਤਰੀਆਂ ਦੇ ਨਾਲ ਕਿਸਾਨਾਂ ਦੀ ਮੀਟਿੰਗ ਦਾ ਤੀਜਾ ਦੌਰ ਵੀ ਦੇਖਣ ਨੂੰ ਮਿਲੂਗਾ। ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਬੀਕੇਯੂ ਡਕੌਂਦਾ ਨੇ ਬੀਤੇ ਦਿਨੀ ਸੂਬੇ ਦੇ ਵਿੱਚ ਰੇਲ ਰੋਕੋ ਦਾ ਸੱਦਾ ਦਿੱਤਾ ਸੀ, ਜਿਸ ਤੋਂ ਬਾਅਦ ਦੁਪਹਿਰ ਬਾਰਾਂ ਵਜੇ ਤੋਂ ਸ਼ਾਮ ਤਿੰਨ ਵਜੇ ਤੱਕ ਕਿਸਾਨਾਂ ਨੇ ਸੱਤ ਥਾਵਾਂ ਦੇ ਉੱਤੇ ਰੇਲ ਪਟੜੀਆਂ ਜਾਮ ਕੀਤੀਆਂ ਤੇ ਇਹਨਾਂ ਰੇਲ ਪਟੜੀਆਂ ਦੇ ਉੱਤੇ ਕਿਸਾਨ ਬੈਠੇ ਨਜ਼ਰ ਆਏ, ਜੋ ਕਿ ਕਿਸਾਨਾਂ ਦੇ ਉੱਤੇ ਹੋਏ ਤਸ਼ੱਦਦ ਦਾ ਵਿਰੋਧ ਕਰ ਰਹੇ ਸਨ।
ਨਾਂ ਡਾਕਟਰ ਪਰਮਿੰਦਰ ਸਿੰਘ ਆ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਆਗੂ। ਜੋ ਵੀ ਅੱਜ ਜਥੇਬੰਦੀਆਂ ਵੱਲੋਂ ਦਿੱਲੀ ਕੂਚ ਕੀਤਾ ਗਿਆ ਸੀ, ਉਸ ਨੂੰ ਲੈ ਕੇ ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਆ। ਸੋ ਅੱਜ ਉਹਨਾਂ ਦੇ ਉੱਤੇ ਜਿਹੜਾ ਭਾਰੀ ਤਸ਼ੱਦਦ ਕੀਤਾ ਗਿਆ, ਅਣਮਨੁੱਖੀ ਤਸ਼ੱਦਦ ਕੀਤਾ ਗਿਆ, ਉਸ ਦੇ ਖਿਲਾਫ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਰੇਲ ਰੋਕੋ ਦਾ ਐਲਾਨ ਕੀਤਾ ਵਾ। ਉਸੇ ਤਹਿਤ ਅੱਜ ਰੇਲਾਂ ਦੇ ਚੱਕੇ ਜਾਮ ਬਾਰਾਂ ਤੋਂ ਤਿੰਨ ਕੀਤੇ ਜਾ ਰਹੇ ਆ। ਵੱਡੀ ਗਿਣਤੀ 'ਚ ਸੰਗਤ ਪਹੁੰਚ ਰਹੀ ਆ ਤੇ ਇਹ ਆਉਣ ਵਾਲੇ ਸਮੇਂ 'ਚ ਕੇਂਦਰ ਸਰਕਾਰ ਦੇ ਵਿਰੁੱਧ ਇੱਕ ਵੱਡੀ ਲੜਾਈ ਜਿਹੜੀ ਆ ਉਹ ਖੜੀ ਕੀਤੀ ਜਾ ਰਹੀ ਹੈ।
ਅੱਜ ਜਿਹੜਾ ਤੁਹਾਡਾ ਪ੍ਰੋਟੈਸਟ ਹੈ, ਇਹ ਅਗਾਂਹ ਵੀ ਵੱਧ ਸਕਦਾ, ਕਿਉਂਕਿ ਅੱਜ ਪੰਜ ਵਜੇ ਕੇਂਦਰ ਨਾਲ ਮੀਟਿੰਗ ਵੀ ਹੈ, ਤੇ ਉਸ ਮੀਟਿੰਗ ਤੋਂ ਕੀ ਲੱਗਦਾ?
ਵੇਖੋ ਵੇਖੋ ਜੇ ਜੋ ਵੀ ਸੰਯੁਕਤ ਕਿਸਾਨ ਮੋਰਚਾ ਸੂਬਾ ਕਮੇਟੀ ਫੈਸਲਾ ਕਰਦੀ ਆ, ਉਹਦੇ ਹਿਸਾਬ ਨਾਲ ਅਗਲਾ ਜਿਹੜੀ ਰਣਨੀਤੀ ਲਿਖੀ ਜਾਊ।
ਕੀ ਲੱਗਦਾ ਕਿ ਟੀਅਰ ਗੈਸ ਜਿੱਦਾਂ ਮ- ਅਹ ਲਗਾਤਾਰ ਛੱਡੀਆਂ ਜਾ ਰਹੀਆਂ ਨੇ, ਕਿਸਾਨ ਵੀ ਕਾਫੀ ਜਿਹੜੇ ਨੇ ਘਾਇਲ ਵੀ ਹੋ ਰਹੇ ਨੇ?
ਜੋ ਇਹ ਇਹ ਜੋ ਕਰ ਰਹੀ ਆ ਕੇਂਦਰ ਦੀ ਸਰਕਾਰ, ਇਹ ਐਸਾ ਦੁਨੀਆ ਦੇ ਵਿੱਚ ਐਸਾ ਕਿਤੇ ਵੇਖਣ ਨੂੰ ਨਹੀਂ ਮਿਲ ਰਿਹਾ। ਡੈਮੋਕ੍ਰੇਸੀ ਦੇ ਵਿੱਚ ਇੱਕ ਪਾਸੇ ਕਿਸਾਨਾਂ ਨੂੰ ਤੁਸੀਂ ਕਿੱਲ ਵਿਛਾ ਰਹੇ ਜੋ, ਅਣਮਨੁੱਖੀ ਤਸ਼ੱਦਦ ਕਰ ਰਹੇ ਜੋ, ਅੱਥਰੂ ਗੈਸ ਦੇ ਗੋਲੇ ਸੁੱਟ ਰਹੇ ਜੋ, ਇਹਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਨਾਂ ਕੋਲ ਜ਼ਰੂਰ ਬਦਲਾ ਲੈਣਗੇ।
ਲੇਕਿਨ ਲੱਗਦਾ ਕਿ ਕੋਈ ਹੱਲ ਨਿਕਲ ਪਾਏਗਾ ਪੰਜ ਵਜੇ ਦੀ ਮੀਟਿੰਗ 'ਚ?
ਵੇਖੋ, ਜਦੋਂ ਮੀਟਿੰਗਾਂ ਹੁੰਦੀਆਂ, ਅਸੀਂ ਕਦੀ ਵੀ ਕਿਸਾਨ ਜਥੇਬੰਦੀਆਂ ਗੱਲਬਾਤ ਤੋਂ ਨਹੀਂ ਭੱਜਦੀਆਂ, ਅਸੀਂ ਗੱਲਬਾਤ ਤੇ ਅੱਜ ਵੀ ਖੜੇ ਆ। ਸੋ ਜੋ ਵੀ ਹੱਲ ਨਿਕਲੂਗਾ, ਉਹ ਹੁਣ ਸਰਕਾਰ ਨੂੰ ਵੀ ਚਾਹੀਦਾ ਕੋਈ ਨਾ ਕੋਈ ਸਾਰਥਕ ਹੱਲ ਕੱਢੇ।
ਅਸੀਂ ਅੱਜ ਜੋ ਰੇਲ ਟਰੈਕ ਹੈ, ਜੋ ਹਰਿਆਣੇ ਦੇ ਬਾਰਡਰ ਤੇ ਸਾਡੇ ਕਿਸਾਨਾਂ ਨਾਲ ਗੋਲੀਆਂ ਚਲਾਈਆਂ ਗਈਆਂ, ਜੋ ਅੱਥਰੂ ਗੈਸ ਛੱਡੀ ਗਈ ਆ, ਬਹੁਤ ਵੱਡਾ ਨੁਕਸਾਨ, ਉਹਦੇ ਵਿਰੋਧ 'ਚ ਅਸੀਂ ਰੇਲਵੇ ਟਰੈਕ ਜਾਮ ਕਰ ਰਹੇ ਹਾਂ।
ਇਹ ਕਿੰਨੀ ਦੇਰ ਤੱਕ ਅੱਜ ਜਾਮ ਰਹੇ?
ਅੱਜ ਇਹ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਸਾਡਾ ਇਹ ਰੇਲ ਟਰੈਕ ਜਾਮ ਰਹੇਗਾ ਜੀ।
ਕੀ ਲੱਗਦਾ ਕਿ ਅ, ਕੇਂਦਰ ਸਰਕਾਰ ਮੰਗਾਂ ਮੰਨ ਸਕੇਗੀ, ਕਿਉਂਕਿ ਪਹਿਲਾਂ ਵੀ ਮੰਨ ਕੇ ਉਹਨਾਂ ਵੱਲੋਂ ਦੁਬਾਰਾ ਤੋਂ ਆਪਣੀ ਅਣਗਹਿਲੀ ਕੀਤੀ ਗਈ ਹੈ ਜੀ?
ਵੇਖੋ ਜੀ, ਅੱਗੇ ਵੀ ਉਹਨਾਂ ਸਾਨੂੰ ਭਰੋਸਾ ਦੇ ਕੇ ਉੱਥੋਂ ਸਾਨੂੰ ਉਠਾਇਆ ਗਿਆ ਸੀ, ਕਿਸਾਨ ਭਰੋਸੇ 'ਚ ਆ ਗਏ ਸੀ ਤੇ ਵਾਪਸ ਆ ਗਏ ਸੀ। ਹੁਣ ਉਹ ਉਦੋਂ ਲਾਗੂ ਕਰਾਉਣ ਵਾਸਤੇ ਆਪਾਂ ਉਹਨਾਂ ਕੋਲ ਹੱਕੀ ਮੰਗ ਮਾਰ ਰਹੇ।
ਜੇ ਜ਼ਰੂਰਤ ਪਈ ਤੇ ਕੀ ਲੱਗਦਾ ਇਹ ਅੰਦੋਲਨ ਜਿਹੜਾ ਰੇਲ ਟਰੈਕ ਅੰਦੋਲਨ ਇਹ ਲੰਮਾ ਵੀ ਕੀਤਾ ਜਾ ਸਕਦਾ ਜੀ?
ਹਾਂਜੀ, ਜੇ ਸਾਨੂੰ ਨਹੀਂ ਮਤਲਬ ਵੀ ਕੋਈ ਸਾਡੀ ਗੱਲ ਸਿਰੇ ਲੱਗਦੀ, ਇਹ ਰੇਲ ਟਰੈਕ ਜਾਮ ਲੰਮੇ ਸਮੇਂ
ਪਰ ਪਰ
ਲੰਮੇ ਚਿਰ ਲਈ।
ਤੱਕ ਕੀਤਾ ਜੀ।
ਜਿਸ ਤਰੀਕੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ, ਕਿਸਾਨ ਜ਼ਖਮੀ ਹੋ ਰਹੇ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ?
ਬਹੁਤ ਮਾੜੀ ਘਟਨਾ ਜੀ, ਕਿਉਂ
ਕੀ ਲੱਗਦਾ ਕਿ ਇਹ ਕਿ ਡੈਮੋਕ੍ਰੇਸੀ ਦੇਸ਼ ਦੇ ਵਿੱਚ ਰਹਿ ਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲ ਸਕਦੀਆਂ?
ਡੈਮੋਕ੍ਰੇਸੀ ਦੇ ਬਹੁਤ ਤਗੜਾ ਘਾਣ ਹੈ ਜੀ, ਕਿਉਂਕਿ ਸਾਡੇ ਅਸੀਂ ਦੇਸ਼ ਦੇ ਨਾਗਰਿਕ ਹੋਣ ਦੇ ਕਾਰਨ ਵੀ ਸਾਡੇ ਇਹ ਗੱਲ ਬਣ ਰਹੀ ਆ, ਸਾਨੂੰ ਕਿਤੋਂ ਆਪਾਂ ਨੂੰ ਸਾਨੂੰ ਵਿਸ਼ਵਾਸ ਮਿਲੂਗਾ? ਕਿਉਂਕਿ ਸਾਡੀਆਂ ਸਰਕਾਰਾਂ ਹੀ ਸਾਨੂੰ ਜਿਹੜੀਆਂ ਮਤਲਬ ਇੱਕ ਸਰਕਾਰ ਜਿਹੜੀ ਇੱਕ ਮਾਂ ਪਿਓ ਹੁੰਦੀ ਆ, ਜੇ ਸਾਨੂੰ ਮਾਂ ਪਿਓ ਸਾਡਾ ਖੁਦ ਹੀ ਇਹ ਸਾਨੂੰ ਇਹ ਨੁਕਸਾਨ ਪਹੁੰਚਾਉਂਦਾ, ਅਸੀਂ ਕਿਹਦੇ ਕੋਲ ਜਾ ਕੇ ਰੋਵਾਂਗੇ? ਇਸ ਕਰਕੇ ਅਸੀਂ ਇਹਨੂੰ ਸਖਤ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ। ਅੱਜ ਜੋ ਰੇਲ ਟਰੈਕ ਹੈ, ਇਸੇ ਵਜ੍ਹਾ ਕਰਕੇ ਅਸੀਂ ਜਾਮ ਕਰ ਰਹੇ ਹਾਂ। ਅਸੀਂ ਇਹਦੀ ਸਖਤ ਸ਼ਬਦਾਂ ਦੀ ਨਿੰਦਾ ਕਰਦੇ ਹਾਂ।
ਅੱਜ ਕਿਸਾਨਾਂ ਵੱਲੋਂ ਰੇਲਾਂ ਨੇ ਜਿਹੜੀਆਂ ਰੋਕੀਆਂ ਗਈਆਂ, ਰੇਲਵੇ ਟਰੈਕ ਜਾਮ ਕੀਤੇ ਗਏ, ਕਿਉਂਕਿ ਕਿਸਾਨ ਨੇ ਜਿਹੜੇ ਦਿੱਲੀ ਵੱਲ ਕੂਚ ਕਰ ਰਹੇ ਸਨ ਤੇ ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ, ਅੱਥਰੂ ਗੈਸ ਦੇ ਗੋਲੇ ਵਰਸਾਏ ਗਏ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਇਹ ਰੇਲਵੇ ਟਰੈਕ ਨੇ ਜਿਹੜੇ ਜਾਮ ਕੀਤੇ ਗਏ ਨੇ। ਤਸਵੀਰਾਂ ਰਾਜਪੁਰਾ ਤੇ ਅੰਮ੍ਰਿਤਸਰ ਦੀਆਂ ਨੇ, ਤੁਸੀਂ ਦੇਖ ਸਕਦੇ ਹੋ ਰਾਜਪੁਰਾ ਦੇ ਵਿੱਚ ਕਿਸਾਨ ਨੇ ਜਿਹੜੇ ਰੇਲਵੇ ਪਟੜੀਆਂ ਦੇ ਉੱਤੇ ਬੈਠੇ ਦਿਖਾਈ ਦੇ ਰਹੇ ਨੇ। ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਵੀ ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿਸਾਨ ਰੇਲਵੇ ਟਰੈਕ ਜਾਮ ਕਰਦੇ ਦਿਖਾਈ ਦਿੱਤੇ ਤੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਕਿਸਾਨਾਂ ਨੇ ਰੋਸ ਜਤਾਇਆ ਤੇ ਕਿਹਾ ਕਿ ਕਿਸਾਨਾਂ ਦੀਆਂ ਜੋ ਵੀ ਮੰਗਾਂ ਨੇ ਉਹਨਾਂ ਦਾ ਕੇਂਦਰ ਵੱਲੋਂ ਹੱਲ ਹੈ ਜਿਹੜਾ ਕੀਤਾ ਜਾਣਾ ਚਾਹੀਦਾ ਹੈ।